क्या नाम है आपका?
ਦਮਨਪ੍ਰੀਤ ਕੌਰ।
किस जगह पढ़ाई करते हो आप?
ਅਸੀਂ SOE Mall Road, Amritsar government school.
ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਵੇਖ ਕੇ ਤੇ ਕਿਹੜਾ ਕਿਹੜਾ ਸਬਜੈਕਟ ਪੜ੍ਹਾਇਆ ਜਾ ਰਿਹਾ ਤੁਹਾਨੂੰ?
ਸਰ, ਅਸੀਂ ਨੀਟ ਦੇ ਸਟੂਡੈਂਟਸ ਹਾਂ। ਸਾਨੂੰ ਬਾਇਓਲੋਜੀ, ਫਿਜ਼ਿਕਸ ਅਤੇ ਕੈਮਿਸਟਰੀ ਪੜ੍ਹਾਈ ਜਾਂਦੀ ਹੈ ਅਤੇ
ਕਿਸ ਤਰ੍ਹਾਂ ਦੇ ਟੀਚਰ ਲੱਗੇ?
ਟੀਚਰਸ ਬਹੁਤ ਵਧੀਆ ਹੈ। ਟੀਚਰਸ ਐ ਜਿਵੇਂ ਕਿ ਸਾਨੂੰ ਕੋਚਿੰਗ ਸੈਂਟਰ 'ਚ ਟੀਚਰਸ ਮਿਲਦੇ ਆ ਨਾ, ਉਹੀ ਸੇਮ ਟੀਚਰਸ ਹੈ। ਬਹੁਤ ਵਧੀਆ ਪੜ੍ਹਾਉਂਦੇ ਆ, ਹਰ ਇੱਕ ਸਬਜੈਕਟ ਨੂੰ ਚੰਗੀ ਤਰ੍ਹਾਂ ਡਿਟੇਲ 'ਚ ਐਕਸਪਲੇਨ ਕਰਦੇ ਆ ਅਤੇ ਉਹ ਸਾਡੇ ਡਾਊਟਸ ਵੀ ਪੂਰੀ ਤਰ੍ਹਾਂ ਕਲੀਅਰ ਕਰਦੇ ਆ। ਸਾਨੂੰ ਕੋਈ ਕੁਐਰੀ ਨਹੀਂ ਰਹਿੰਦੀ ਅਤੇ ਉਹ ਬਹੁਤ ਚੰਗੀ ਤਰ੍ਹਾਂ ਪੜ੍ਹਾਉਂਦੇ ਆ ਸਰ।
ਵਧੀਆ ਲੱਗਾ ਟੀਚਰ ਨਾਲ ਮਿਲ ਕੇ?
ਹਾਂਜੀ, ਬਹੁਤ ਵਧੀਆ ਲੱਗਾ ਸਰ।
ਕਿਵੇਂ ਦਾ ਲੱਗਿਆ, ਜਿਸ ਤਰ੍ਹਾਂ ਹੋਰ ਵੀ ਸਰਕਾਰਾਂ ਸੀ, ਉਹਨਾਂ ਮਾਨ ਸਰਕਾਰ ਦਾ ਉਪਰਾਲਾ ਕਿਸ ਤਰ੍ਹਾਂ ਤੁਹਾਨੂੰ ਲੱਗਿਆ?
ਸਰ, ਬਹੁਤ ਵਧੀਆ, ਕਿਉਂਕਿ ਇਸ ਤੋਂ ਪਹਿਲੇ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਸਾਨੂੰ ਇਹੋ ਜਿਹੀ ਫੈਸਿਲਿਟੀ ਨਹੀਂ ਦਿੱਤੀ ਜਿਹੜੀ ਕਿ ਇਸ ਸਰਕਾਰ ਨੇ ਸਾਨੂੰ ਦਿੱਤੀ ਹੈ। ਅਤੇ ਇਸ ਤੋਂ ਬਾਅਦ ਜਿਹੜੀ ਇਹ ਫਰੀ ਕੋਚਿੰਗ ਸਾਨੂੰ ਦਿਖਾਈ ਜਾ ਦੇ ਦਿੰਦੇ ਆ ਸਰਕਾਰ, ਉਹ ਮੈਨੂੰ ਨਹੀਂ ਲੱਗਦਾ ਕੋਈ ਵੀ ਪ੍ਰਾਈਵੇਟ ਸਕੂਲ ਆਪਣੇ ਸਕੂਲ ਨੂੰ ਦੇਗਾ। ਅਤੇ ਮੈਨੂੰ ਇਹ ਬਹੁਤ ਵਧੀਆ ਲੱਗਾ। ਸਾਡੇ ਚੀਫ ਮਿਨਿਸਟਰ ਦਾ ਮੈਂ ਸਪੈਸ਼ਲੀ thanks ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਇੰਨੇ ਬੜੇ ਬੱਚਿਆਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਨੀਟ ਦੀ ਕੋਚਿੰਗ, JEE ਦੀ ਕੋਚਿੰਗ ਦੇ ਲੈਣ ਦਾ ਮੌਕਾ ਦਿੱਤਾ। ਅਤੇ ਇਸ ਕਰਕੇ thank you very much. ਮੈਂ ਬਹੁਤ
ਅੱਗੇ ਕੁਛ ਇਹਨਾਂ ਨੇ ਦੱਸਿਆ ਕਿ ਕੋਚਿੰਗ ਲੈਣ ਤੋਂ ਬਾਅਦ ਕੋਈ ਕੁਝ ਦਿੱਤਾ ਉਹਨਾਂ ਨੇ ਮੋਟਿਵ ਕੀ ਹੈ?
ਹਾਂਜੀ, ਉਹਨਾਂ ਨੇ ਸਭ ਕੁਛ ਦੱਸਿਆ ਕਿ ਨੀਟ ਜੇ ਮੈਂ ਕਲੀਅਰ ਕਰਾਂਗੀ ਤਾਂ ਮੇਰੇ ਕਿੰਨੇ ਮਾਰਕਸ ਦੇ ਵਿੱਚ ਮੇਰੇ ਕਿਹੜੇ ਕਿਹੜੇ ਕੋਰਸਿਸ ਓਪਨ ਹੁੰਦੇ ਆ, ਮੈਂ ਕਿਹੜੇ ਕਿਹੜੇ ਕੋਰਸਿਸ ਦੇ ਵਿੱਚ ਐਡਮਿਸ਼ਨ ਲੈ ਸਕਦੀ ਹਾਂ। ਉਸ ਤੋਂ ਬਾਅਦ ਨਾਲੇ ਇੱਕ ਜਿਹੜਾ ਕੁਐਸਚਨ ਸੋਲਵਿੰਗ ਹੁੰਦਾ ਨਾ ਨੀਟ ਦੇ ਵਿੱਚ, ਅਸੀਂ ਕੁਐਸਚਨ ਕਿਵੇਂ ਸੋਲਵ ਕਰਦੇ ਹਾਂ, ਉਹ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਸਾਨੂੰ ਸਿਖਾਇਆ ਕਿ ਇੱਕ ਕੁਐਸਚਨ ਨੂੰ ਪੜ੍ਹ ਕੇ ਉਹਨੂੰ ਚੰਗੀ ਤਰ੍ਹਾਂ ਸੋਲਵ ਕਿਵੇਂ ਕਰੀਦਾ, ਨੈਗੇਟਿਵ ਮਾਰਕਿੰਗ ਅਤੇ ਪੋਜ਼ੀਟਿਵ ਮਾਰਕਿੰਗ ਸਭ ਕੁਛ ਸਾਨੂੰ ਦੱਸਿਆ ਉਹਨਾਂ ਨੇ, ਡਿਟੇਲ 'ਚ ਦੱਸਿਆ ਅਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਕੈਂਪ ਦਾ ਹਿੱਸਾ ਬਣੀ।
ਕਿਹੜੇ ਕਿਹੜੇ ਪ੍ਰਾਈਵੇਟ ਇੰਸਟੀਚਿਊਟ ਤੋਂ ਆਏ ਟੀਚਰ ਆਏ ਨੇ?
ਫਿਜ਼ਿਕਸ ਵਾਲਾ ਅਤੇ ਸਰ ਹੋਰ ਬਹੁਤ ਆਏ, ਬਟ ਸਾਨੂੰ ਸਿਰਫ ਪਤਾ ਨਹੀਂ ਸਰ, ਸਾਨੂੰ ਸਿਰਫ ਫਿਜ਼ਿਕਸ ਵਾਲੇ ਦੇ ਟੀਚਰਸ ਲੱਗੇ ਆ ਇੱਕ।
ਠੀਕ।
ਹਾਂਜੀ ਸਰ।
ਮੇਰਾ ਨਾਮ ਬਲਰਾਜ ਸਿੰਘ ਢਿੱਲੋਂ, ਮੈਂ ਡਿਪਟੀ DO secondary Amritsar. ਇਹ ਵਿੰਟਰ ਕੈਂਪ SOE ਸਕੂਲਾਂ ਦਾ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਪੰਜਾਬ ਸਰਕਾਰ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕੰਡਕਟ ਕੀਤਾ ਜਾ ਰਿਹਾ ਹੈ। ਇਸ ਵਿੰਟਰ ਕੈਂਪ ਦੇ ਵਿੱਚ SOE ਸਕੂਲਾਂ ਦੇ 600 ਵਿਦਿਆਰਥੀ ਭਾਗ ਲੈ ਰਹੇ ਹਨ। ਮੇਨ ਮੰਤਵ ਇਸ ਕੈਂਪ ਦਾ ਹੈ JEE ਔਰ ਨੀਟ ਦੀ ਫ੍ਰੀ ਕੋਚਿੰਗ ਦੇਣਾ, ਔਰ ਇਹ ਜਿਹੜੀ ਕੋਚਿੰਗ ਹੈ ਅਵੰਤੀ ਔਰ ਫਿਜ਼ਿਕਸ ਵਾਲਾ ਵੱਲੋਂ ਪ੍ਰਾਈਵੇਟ ਜਿਹੜੀ ਆ ਕੋਚਿੰਗ ਦਿੱਤੀ ਜਾ ਰਹੀ ਆ, ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਆ, ਔਰ ਇਸ ਕੋਚਿੰਗ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫ੍ਰੀ ਪ੍ਰੋਵਾਈਡ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਜਿਹੜੇ ਸਾਡੇ 600 ਬੱਚੇ ਭਾਗ ਲੈ ਰਹੇ ਹਨ, ਉਹ ਬਹੁਤ ਹੀ ਡਿਸਿਪਲਨ ਦੇ ਵਿੱਚ, ਬੜੇ ਅੱਛੇ ਮਾਹੌਲ ਦੇ ਵਿੱਚ ਉਹਨਾਂ ਨੂੰ ਇਹ ਜਿਹੜੀ ਆ ਉਹ ਕੋਚਿੰਗ ਦਿੱਤੀ ਜਾ ਰਹੀ ਆ। ਔਰ ਉਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਫੁੱਲ ਡੇ ਸ਼ਡਿਊਲ ਆ, ਜਿਸ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਉਹ ਫ੍ਰੀ ਜਿਹੜਾ ਵਾ ਫੂਡ ਦਿੱਤਾ ਜਾ ਰਿਹਾ ਵਾ, ਔਰ ਰਾਤ ਜਿਹੜੀ ਰਿਹਾਇਸ਼ ਉਹਨਾਂ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਨਾਲ ਨਾਲ ਉਹਨਾਂ ਨੂੰ ਜਿਹੜੀਆਂ ਵਾ ਸਪੋਰਟਸ ਐਕਟੀਵਿਟੀ ਵੀ ਜਿਹੜੀਆਂ ਕਰਵਾਈਆਂ ਜਾ ਰਹੀਆਂ, ਯੋਗਾ ਕਰਵਾਇਆ ਜਾ ਰਿਹਾ ਹੈ, ਕੁਛ ਕਲਚਰਲ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਅੱਜ ਬੱਚਿਆਂ ਨੂੰ ਅਸੀਂ ਐਕਸਪੋਜ਼ਰ ਵਿਜ਼ਿਟ ਵਾਸਤੇ ਗੋਬਿੰਦਗੜ੍ਹ ਫੋਰਟ ਲੈ ਕੇ ਜਾ ਰਹੇ ਹਾਂ ਸ਼ਾਮ ਨੂੰ। ਤੋ ਇਸ ਤਰ੍ਹਾਂ ਦੇ ਪ੍ਰੋਗਰਾਮ ਨਾਲ ਨਾਲ ਕੀਤੇ ਜਾ ਰਹੇ ਆ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਜਿੱਥੇ ਅਸੀਂ ਇਹ ਕੋਚਿੰਗ ਕਰਵਾਉਣੀ ਆ, ਉੱਥੇ ਨਾਲ ਉਹਨਾਂ ਨੂੰ ਇੱਕ ਅੱਛਾ ਮਾਹੌਲ ਦਿੱਤਾ ਜਾਵੇ ਕਿ ਬੱਚੇ ਜਿਹੜੇ ਆ ਕੰਫਰਟੇਬਲੀ ਇੰਜੋਏ ਵੀ ਕਰਨ ਔਰ ਆਪਣੀ ਜਿਹੜੀ ਆ ਉਹ ਸਟੱਡੀ ਵੀ ਕਰਨ। ਸਭ ਤੋਂ ਵੱਡਾ ਜਿਹੜਾ ਮੇਨ ਆਬਜੈਕਟਿਵ ਸਾਡਾ ਇਹੋ ਹੀ ਕਿ ਜਿਹੜੇ ਸਕੂਲ ਆਫ ਐਮੀਨੈਂਸ ਸੀ, ਕਿ ਜਿਹੜਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬੱਚਿਆਂ ਨੂੰ ਇਹ ਜਿਹੜੀਆਂ ਇੰਸਟੀਚਿਊਟ ਨੇ ਅੱਗੇ IIT ਔਰ ਮੈਡੀਕਲ ਇੰਸਟੀਚਿਊਟ, ਉਹਦੇ ਵਿੱਚ ਇਹ ਸਾਰੇ ਸਾਡੇ ਬੱਚੇ ਜਿਹੜੇ ਆ ਉਹ ਦਾਖਲਾ ਲੈਣ ਔਰ ਉਹਦੇ ਵਿੱਚ ਜਿਹੜੇ ਆ ਉਹ ਆਪਣੀ ਹਾਇਰ ਐਜੂਕੇਸ਼ਨ ਵਾਸਤੇ ਅੱਗੇ ਜਾਣ। ਤਾਂ ਉਸ ਦਾ ਇਹ ਇੱਕ ਸ਼ੁਰੂਆਤ ਕੀਤੀ ਜਾ ਰਹੀ ਆ ਔਰ ਮੈਨੂੰ ਪੂਰੀ ਆਸ ਹੈ ਕਿ ਸਾਡੇ ਬੱਚੇ ਜਿਹੜੇ ਜਿਸ ਡੈਡੀਕੇਸ਼ਨ ਦੇ ਨਾਲ, ਜਿਸ ਮਿਹਨਤ ਦੇ ਨਾਲ ਪੜ੍ਹਾਈ ਕਰ ਰਹੇ ਨੇ, ਉਹ ਜ਼ਰੂਰ ਬੱਚੇ ਜਿਹੜੇ ਆ ਉਹ ਸਕਸੈਸ ਹੋਣਗੇ ਔਰ ਕੋਈ ਵੀ ਇਹੋ ਜਿਹਾ ਵਿਦਿਆਰਥੀ ਜਿਹੜਾ ਵਾ ਇਨਡਿਸਪਲਿਨ ਨਹੀਂ ਕ੍ਰੀਏਟ ਕਰ ਰਿਹਾ, ਬੜੇ ਅੱਛੇ ਮਾਹੌਲ ਦੇ ਵਿੱਚ ਆਪਣੀ ਜਿਹੜੀ ਆ ਉਹ ਕੋਚਿੰਗ ਲੈ ਕੇ ਆ। ਹਾਂਜੀ।
ਐਜੂਕੇਸ਼ਨ ਮਿਨਿਸਟਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇੰਨੇ ਸਾਲਾਂ ਵਿੱਚ?
ਸਾਡਾ ਇਹ ਉਪਰਾਲਾ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਔਰ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਉਹਨਾਂ ਦੇ ਉਪਰਾਲਿਆਂ ਸਦਕਾ ਹੀ ਇਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਜਾਏ। ਇਹ ਉਹਨਾਂ ਦਾ ਵਿਜ਼ਨ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਇੱਕ ਮਾਹੌਲ ਸਿਰਜੀਏ ਕਿ ਸਾਡੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਅੱਗੇ ਵਧਣ ਔਰ ਅਸੀਂ ਉਹਨਾਂ ਬੱਚਿਆਂ ਨੂੰ ਇਸ ਲੈਵਲ ਦੀਆਂ ਸੰਸਥਾਵਾਂ ਦੇ ਵਿੱਚ ਅੱਗੇ ਲੈ ਕੇ ਜਾ ਸਕੀਏ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ, ਉਹਨਾਂ ਦਾ ਸੁਪਨਾ ਵਾ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਸਾਕਾਰ ਹੁੰਦਾ ਜਾ ਰਿਹਾ ਹੈ। ਔਰ ਮੈਂ ਆਪਣੀ ਸਰਵਿਸ ਲਾਈਫ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਵਾ ਕਿ ਇਹ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਉਹ ਕੈਂਪ ਔਰਗੇਨਾਈਜ਼ ਕੀਤਾ ਜਾ ਰਿਹਾ ਹੈ। ਵੈਸੇ ਤਾਂ ਹਰ ਸਾਲ ਜਿਹੜੇ ਆ ਉਹ ਸਾਡੇ ਸਕੂਲਾਂ ਦੇ ਵਿੱਚ ਇੱਕ ਆਮ ਜਿਹੜੇ ਵਿੰਟਰ ਕੈਂਪ ਜਾਂ ਜਿਹੜੇ ਸਮਰ ਕੈਂਪ ਲੱਗਦੇ ਨੇ, ਲੇਕਿਨ ਜਿਹੜੀ ਫ੍ਰੀ ਕੋਚਿੰਗ ਵਾਲਾ ਜਿਹੜਾ ਕੈਂਪ ਆ, ਸਾਰੇ ਬੱਚਿਆਂ ਨੂੰ ਇਕੱਠਿਆਂ ਕਰਕੇ ਇਹ ਇੱਕ ਪਹਿਲੀ ਵਾਰੀ ਉਪਰਾਲਾ ਹੈ ਜਿਹੜਾ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਦੇ ਯਤਨਾਂ ਸਦਕਾ ਹੀ ਇਹ ਸਿਰੇ ਚੜ੍ਹਿਆ ਹੈ।
ਕੋਚਿੰਗ ਤੋਂ ਬਾਅਦ ਬੱਚਿਆਂ ਨੂੰ ਕੋਈ ਨੌਕਰੀ ਬਾਰੇ ਵੀ ਦੱਸਿਆ ਜਾ ਰਿਹਾ ਕਿ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕੋਚਿੰਗ ਤੋਂ ਬਾਅਦ ਬੱਚਿਆਂ ਨੂੰ ਕੋਈ ਰਸਤਾ ਨਹੀਂ ਲੱਭਦਾ ਕਿ ਕਿਸ ਤਰਫ ਜਾਣਾ।
ਬੱਚਿਆਂ ਨੂੰ ਨਾਲ ਨਾਲ ਅਸੀਂ ਪ੍ਰੋਪਰ ਗਾਈਡ ਕਰ ਰਹੇ ਹਾਂ। ਜਿੱਥੇ ਕੋਚਿੰਗ ਦਿੱਤੀ ਜਾ ਰਹੀ ਹੈ, ਉੱਥੇ ਨਾਲ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਵਾ ਕਿ ਤੁਸੀਂ ਇਹ, ਕਿਉਂਕਿ ਬੱਚੇ 11ਵੀਂ ਕਲਾਸ ਦੇ ਨੇ, ਇਹਨਾਂ ਨੇ ਜਦੋਂ ਆਪਣੀ 12ਵੀਂ ਪਾਸ ਕਰਕੇ ਜਾਣੀ ਹੈ ਔਰ ਉਸ ਟਾਈਮ ਉਹਨਾਂ ਨੇ ਕਿਵੇਂ ਅਪਲਾਈ ਕਰਨਾ ਵਾ, ਉਹਦੀ ਵੀ ਪੂਰੀ ਨਾਲ ਨਾਲ ਜਿਹੜੀ ਬੱਚਿਆਂ ਨੂੰ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇੱਕ ਪੂਰਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਉਹ ਆਪਣੇ ਅੱਗੇ ਜਿਹੜੇ ਬੱਚੇ ਉਹ ਹੀ ਇੱਥੇ ਆਏ ਆ ਜਿਹੜੇ ਕਿ ਇਹਨਾਂ ਲਾਈਨ ਦੇ ਵਿੱਚ ਇਹਨਾਂ ਐਗਜ਼ਾਮ ਨੂੰ ਕਰੈਕ ਕਰਨਾ ਚਾਹੁੰਦੇ ਨੇ। ਅਸੀਂ ਬੱਚਿਆਂ 'ਤੇ ਕੋਈ ਦਬਾਅ ਨਹੀਂ ਸੀ ਪਾਇਆ ਕੇ ਲਿਆਂਦਾ ਕਿ ਤੁਸੀਂ ਆਣ ਕੇ ਇੱਥੇ ਜ਼ਬਰਦਸਤੀ ਕੋਚਿੰਗ ਲਓ। ਇਹ ਉਹ ਹੀ ਬੱਚੇ ਨੇ ਜਿਨ੍ਹਾਂ ਦਾ ਖੁਦ ਦਾ ਆਪਣਾ ਇੰਟਰਸਟ ਆ ਕਿ ਅਸੀਂ ਮੈਡੀਕਲ ਫੀਲਡ 'ਚ ਜਾਣਾ ਚਾਹੁੰਦੇ ਹਾਂ, ਅਸੀਂ ਜਿਹੜੀ ਇੰਜੀਨੀਅਰਿੰਗ ਫੀਲਡ ਵਿੱਚ ਜਾਣਾ ਚਾਹੁੰਦੇ ਹਾਂ, ਔਰ ਇਹ ਬੱਚੇ ਮਤਲਬ ਆਪ ਖੁਦ ਇੰਟਰਸਟ ਲੈ ਰਹੇ ਔਰ ਬੜੀ ਮਿਹਨਤ ਨਾਲ ਜਿਹੜੀ ਆ ਉਹ ਆਪਣੀ ਤਿਆਰੀ ਕਰ ਰਹੇ ਆ ਔਰ ਸਾਨੂੰ
ओके, मेरा नाम ऋचा भास्कर है, मैं फिजिक्स वाला की टीम से हूँ और हम यहाँ आए हैं अमृतसर स्कूल में बच्चों को पढ़ाने के लिए। ठीक है, ये पंजाब गवर्नमेंट के थ्रू बहुत ही अच्छा एक इनिशिएटिव है। बहुत वैरायटी वैरायटी का बच्चा हम देख रहे हैं। हमें लाइक कुछ गैप्स दिख रहे हैं बच्चों में कि इनके ऊपर वर्क करना चाहिए। बच्चे जो हैं वो बहुत ज़्यादा वो हैं कि वो अपने लाइफ में कुछ करना चाहते हैं। ठीक है, तो उनको एक बेटर एजुकेशन के लिए, एक बेटर उनको मोटिवेट करने के लिए, एक बेटर फ्यूचर के लिए हम सब यहाँ पे इकट्ठे हुए हैं और मुझे लगता है ये बहुत अच्छा इनिशिएटिव है, ये आगे चल के बहुत अच्छा करेगा।
बच्चों का रिस्पांस कैसा मिल रहा है?
बहुत अच्छा है, बहुत अच्छा है।
इससे पहले आप कहाँ किस जगह पढ़ाते थे?
मैं फिजिक्स वाला में ही पढ़ाती थी।
जो एक गवर्नमेंट का उपराला है, ये आपको कैसा लगा मान सरकार का जो?
बहुत अच्छा है ये इनिशिएटिव बहुत पहले होना चाहिए था। ठीक है, मैं तो ये मानती हूँ और ये इनिशिएटिव चलो अब हुआ है तो बहुत अच्छा हुआ है। बच्चों के पर्सपेक्टिव से ये बहुत अच्छा है।
कहाँ कहाँ से बच्चे आए हैं, लगभग कितने बच्चे?
ये पंजाब में ही अलग अलग एरियाज़ से आए हुए हैं। ठीक है, जैसे इनका एक टेस्ट कंडक्ट हुआ था, इसके थ्रू ये सब आए थे यहाँ पे। ठीक है, और इसके बाद जितने बच्चों को इन्होंने कांटेक्ट किया था उनमें से मतलब 90% या 99% बच्चे यहाँ आ गए हैं। ठीक है, that is very very good number.
Education minister ने कहा कि और भी उपराले करेंगे, ऐसे लगता है कि होंगे आगे जाके ऐसे उपराले?
हाँ जी, डेफिनेटली होंगे। और ये एक छोटा कैंप है, it might be possible कि आगे जाके बहुत बड़े बड़े कैंप्स होंगे।
हरजोत बैंस जी का धन्यवाद करना चाहते हैं कि उपराला किया है।
सॉरी, दोबारा बोलेंगे आप?
हरजोत बैंस जो कि एजुकेशन मिनिस्टर हैं, उनका धन्यवाद करना चाहते हैं ऐसे उपराले।
हाँ जी, बहुत धन्यवाद करना चाहिए। ठीक है।
ਜੀ ਸਰ, ਆਪਣਾ ਨਾਮ ਤੇ ਡੈਜੀਗਨੇਸ਼ਨ ਦੱਸ ਕੇ ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਤੇ ਕਿਹੜੀ ਜਗ੍ਹਾ ਇਹ ਕੈਂਪ ਲਗਾਇਆ ਗਿਆ?
ਮੇਰਾ ਨਾਮ ਬਲਰਾਜ ਸਿੰਘ ਢਿੱਲੋਂ, ਮੈਂ ਡਿਪਟੀ DO secondary Amritsar. ਇਹ ਵਿੰਟਰ ਕੈਂਪ SOE ਸਕੂਲਾਂ ਦਾ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਪੰਜਾਬ ਸਰਕਾਰ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕੰਡਕਟ ਕੀਤਾ ਜਾ ਰਿਹਾ ਹੈ। ਇਸ ਵਿੰਟਰ ਕੈਂਪ ਦੇ ਵਿੱਚ SOE ਸਕੂਲਾਂ ਦੇ 600 ਵਿਦਿਆਰਥੀ ਭਾਗ ਲੈ ਰਹੇ ਹਨ। ਮੇਨ ਮੰਤਵ ਇਸ ਕੈਂਪ ਦਾ ਹੈ JEE ਔਰ ਨੀਟ ਦੀ ਫ੍ਰੀ ਕੋਚਿੰਗ ਦੇਣਾ, ਔਰ ਇਹ ਜਿਹੜੀ ਕੋਚਿੰਗ ਹੈ ਅਵੰਤੀ ਔਰ ਫਿਜ਼ਿਕਸ ਵਾਲਾ ਵੱਲੋਂ ਪ੍ਰਾਈਵੇਟ ਜਿਹੜੀ ਹੈ ਕੋਚਿੰਗ ਦਿੱਤੀ ਜਾ ਰਹੀ ਆ, ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਆ ਔਰ ਇਸ ਕੋਚਿੰਗ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਮਟੀਰੀਅਲ ਹੈ ਉਹ ਫ੍ਰੀ ਪ੍ਰੋਵਾਈਡ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਜਿਹੜੇ ਸਾਡੇ 600 ਬੱਚੇ ਭਾਗ ਲੈ ਰਹੇ ਹਨ, ਉਹ ਬਹੁਤ ਹੀ ਡਿਸਿਪਲਨ ਦੇ ਵਿੱਚ, ਬੜੇ ਅੱਛੇ ਮਾਹੌਲ ਦੇ ਵਿੱਚ ਉਹਨਾਂ ਨੂੰ ਇਹ ਜਿਹੜੀ ਆ ਉਹ ਕੋਚਿੰਗ ਦਿੱਤੀ ਜਾ ਰਹੀ ਆ। ਔਰ ਉਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਫੁੱਲ ਡੇ ਸ਼ਡਿਊਲ ਆ, ਜਿਸ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਉਹ ਫ੍ਰੀ ਜਿਹੜਾ ਵਾ ਫੂਡ ਦਿੱਤਾ ਜਾ ਰਿਹਾ ਵਾ ਔਰ ਰਾਤ ਜਿਹੜੀ ਰਿਹਾਇਸ਼ ਉਹਨਾਂ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਨਾਲ ਨਾਲ ਉਹਨਾਂ ਨੂੰ ਜਿਹੜੀਆਂ ਵਾ ਸਪੋਰਟਸ ਐਕਟੀਵਿਟੀ ਵੀ ਜਿਹੜੀਆਂ ਕਰਵਾਈਆਂ ਜਾ ਰਹੀਆਂ, ਯੋਗਾ ਕਰਵਾਇਆ ਜਾ ਰਿਹਾ ਹੈ, ਕੁਛ ਕਲਚਰਲ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਅੱਜ ਬੱਚਿਆਂ ਨੂੰ ਅਸੀਂ ਐਕਸਪੋਜ਼ਰ ਵਿਜ਼ਿਟ ਵਾਸਤੇ ਗੋਬਿੰਦਗੜ੍ਹ ਫੋਰਟ ਲੈ ਕੇ ਜਾ ਰਹੇ ਹਾਂ ਸ਼ਾਮ ਨੂੰ। ਤੋ ਇਸ ਤਰ੍ਹਾਂ ਦੇ ਪ੍ਰੋਗਰਾਮ ਨਾਲ ਨਾਲ ਕੀਤੇ ਜਾ ਰਹੇ ਆ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਜਿੱਥੇ ਅਸੀਂ ਇਹ ਕੋਚਿੰਗ ਕਰਵਾਉਣੀ ਆ, ਉੱਥੇ ਨਾਲ ਉਹਨਾਂ ਨੂੰ ਇੱਕ ਅੱਛਾ ਮਾਹੌਲ ਦਿੱਤਾ ਜਾਵੇ ਕਿ ਬੱਚੇ ਜਿਹੜੇ ਆ ਕੰਫਰਟੇਬਲੀ ਇੰਜੋਏ ਵੀ ਕਰਨ ਔਰ ਆਪਣੀ ਜਿਹੜੀ ਆ ਉਹ ਸਟੱਡੀ ਵੀ ਕਰਨ। ਸਭ ਤੋਂ ਵੱਡਾ ਜਿਹੜਾ ਮੇਨ ਓਬਜੈਕਟਿਵ ਸਾਡਾ ਇਹੋ ਹੀ ਕਿ ਜਿਹੜੇ ਸਕੂਲ ਆਫ ਐਮੀਨੈਂਸ ਸੀ, ਕਿ ਜਿਹੜਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬੱਚਿਆਂ ਨੂੰ ਇਹ ਜਿਹੜੀਆਂ ਇੰਸਟੀਚਿਊਟ ਨੇ ਅੱਗੇ IIT ਔਰ ਮੈਡੀਕਲ ਇੰਸਟੀਚਿਊਟ, ਉਹਦੇ ਵਿੱਚ ਇਹ ਸਾਰੇ ਸਾਡੇ ਬੱਚੇ ਜਿਹੜੇ ਆ ਉਹ ਦਾਖਲਾ ਲੈਣ ਔਰ ਉਹਦੇ ਵਿੱਚ ਜਿਹੜੇ ਆ ਉਹ ਆਪਣੀ ਹਾਇਰ ਐਜੂਕੇਸ਼ਨ ਵਾਸਤੇ ਅੱਗੇ ਜਾਣ। ਤਾਂ ਉਸ ਦਾ ਇਹ ਇੱਕ ਸ਼ੁਰੂਆਤ ਕੀਤੀ ਜਾ ਰਹੀ ਆ ਔਰ ਮੈਨੂੰ ਪੂਰੀ ਆਸ ਹੈ ਕਿ ਸਾਡੇ ਬੱਚੇ ਜਿਹੜੇ ਜਿਸ ਡੈਡੀਕੇਸ਼ਨ ਦੇ ਨਾਲ, ਜਿਸ ਮਿਹਨਤ ਦੇ ਨਾਲ ਪੜ੍ਹਾਈ ਕਰ ਰਹੇ ਨੇ, ਉਹ ਜ਼ਰੂਰ ਬੱਚੇ ਜਿਹੜੇ ਆ ਉਹ ਸਕਸੈਸ ਹੋਣਗੇ ਔਰ ਕੋਈ ਵੀ ਇਹੋ ਜਿਹਾ ਵਿਦਿਆਰਥੀ ਜਿਹੜਾ ਵਾ ਇਨਡਿਸਪਲਿਨ ਨਹੀਂ ਕ੍ਰੀਏਟ ਕਰ ਰਿਹਾ, ਬੜੇ ਅੱਛੇ ਮਾਹੌਲ ਦੇ ਵਿੱਚ ਆਪਣੀ ਜਿਹੜੀ ਆ ਉਹ ਕੋਚਿੰਗ ਲੈ ਕੇ ਆ। ਹਾਂਜੀ।
ਐਜੂਕੇਸ਼ਨ ਮਿਨਿਸਟਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇੰਨੇ ਸਾਲਾਂ ਵਿੱਚ?
ਸਾਡਾ ਇਹ ਉਪਰਾਲਾ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਔਰ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਉਹਨਾਂ ਦੇ ਉਪਰਾਲਿਆਂ ਸਦਕਾ ਹੀ ਇਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਜਾਏ। ਇਹ ਉਹਨਾਂ ਦਾ ਵਿਜ਼ਨ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਇੱਕ ਮਾਹੌਲ ਸਿਰਜੀਏ ਕਿ ਸਾਡੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਅੱਗੇ ਵਧਣ ਔਰ ਅਸੀਂ ਉਹਨਾਂ ਬੱਚਿਆਂ ਨੂੰ ਇਸ ਲੈਵਲ ਦੀਆਂ ਸੰਸਥਾਵਾਂ ਦੇ ਵਿੱਚ ਅੱਗੇ ਲੈ ਕੇ ਜਾ ਸਕੀਏ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ, ਉਹਨਾਂ ਦਾ ਸੁਪਨਾ ਵਾ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਸਾਕਾਰ ਹੁੰਦਾ ਜਾ ਰਿਹਾ ਹੈ। ਔਰ ਮੈਂ ਆਪਣੀ ਸਰਵਿਸ ਲਾਈਫ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਵਾ ਕਿ ਇਹ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਉਹ ਕੈਂਪ ਔਰਗਨਾਈਜ਼ ਕੀਤਾ ਜਾ ਰਿਹਾ ਹੈ। ਵੈਸੇ ਤਾਂ ਹਰ ਸਾਲ ਜਿਹੜੇ ਆ ਉਹ ਸਾਡੇ ਸਕੂਲਾਂ ਦੇ ਵਿੱਚ ਇੱਕ ਆਮ ਜਿਹੜੇ ਵਿੰਟਰ ਕੈਂਪ ਜਾਂ ਜਿਹੜੇ ਸਮਰ ਕੈਂਪ ਲੱਗਦੇ ਨੇ, ਲੇਕਿਨ ਜਿਹੜੀ ਫ੍ਰੀ ਕੋਚਿੰਗ ਵਾਲਾ ਜਿਹੜਾ ਕੈਂਪ ਆ, ਸਾਰੇ ਬੱਚਿਆਂ ਨੂੰ ਇਕੱਠਿਆਂ ਕਰਕੇ ਇਹ ਇੱਕ ਪਹਿਲੀ ਵਾਰੀ ਉਪਰਾਲਾ ਹੈ ਜਿਹੜਾ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਦੇ ਯਤਨਾਂ ਸਦਕਾ ਹੀ ਇਹ ਸਿਰੇ ਚੜ੍ਹਿਆ ਹੈ।
ਕੋਚਿੰਗ ਤੋਂ ਬਾਅਦ ਬੱਚਿਆਂ ਨੂੰ ਕੋਈ ਨੌਕਰੀ ਬਾਰੇ ਦੱਸਿਆ ਜਾ ਰਿਹਾ ਕਿ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਕੋਚਿੰਗ ਤੋਂ ਬਾਅਦ ਬੱਚਿਆਂ ਨੂੰ ਕੋਈ ਰਸਤਾ ਨਹੀਂ ਲੱਭਦਾ ਕਿ ਕਿਸ ਤਰਫ ਜਾਣ।
ਬੱਚਿਆਂ ਨੂੰ ਨਾਲ ਨਾਲ ਅਸੀਂ ਪ੍ਰੋਪਰ ਗਾਈਡ ਕਰ ਰਹੇ ਹਾਂ। ਜਿੱਥੇ ਕੋਚਿੰਗ ਦਿੱਤੀ ਜਾ ਰਹੀ ਹੈ, ਉੱਥੇ ਨਾਲ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਵਾ ਕਿ ਤੁਸੀਂ ਇਹ, ਕਿਉਂਕਿ ਬੱਚੇ 11ਵੀਂ ਕਲਾਸ ਦੇ ਨੇ, ਇਹਨਾਂ ਨੇ ਜਦੋਂ ਆਪਣੀ 12ਵੀਂ ਪਾਸ ਕਰਕੇ ਜਾਣੀ ਹੈ ਔਰ ਉਸ ਟਾਈਮ ਉਹਨਾਂ ਨੇ ਕਿਵੇਂ ਅਪਲਾਈ ਕਰਨਾ ਵਾ, ਉਹਦੀ ਵੀ ਪੂਰੀ ਨਾਲ ਨਾਲ ਜਿਹੜੀ ਬੱਚਿਆਂ ਨੂੰ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇੱਕ ਪੂਰਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਉਹ ਆਪਣੇ ਅੱਗੇ ਜਿਹੜੇ ਬੱਚੇ ਉਹ ਹੀ ਇੱਥੇ ਆਏ ਆ ਜਿਹੜੇ ਕਿ ਇਹਨਾਂ ਲਾਈਨ ਦੇ ਵਿੱਚ ਇਹਨਾਂ ਐਗਜ਼ਾਮ ਨੂੰ ਕਰੈਕ ਕਰਨਾ ਚਾਹੁੰਦੇ ਨੇ। ਅਸੀਂ ਬੱਚਿਆਂ 'ਤੇ ਕੋਈ ਦਬਾਅ ਨਹੀਂ ਸੀ ਪਾਇਆ ਕੇ ਲਿਆਂਦਾ ਕਿ ਤੁਸੀਂ ਆਣ ਕੇ ਇੱਥੇ ਜ਼ਬਰਦਸਤੀ ਕੋਚਿੰਗ ਲਓ। ਇਹ ਉਹ ਹੀ ਬੱਚੇ ਨੇ ਜਿਨ੍ਹਾਂ ਦਾ ਖੁਦ ਦਾ ਆਪਣਾ ਇੰਟਰਸਟ ਆ ਕਿ ਅਸੀਂ ਮੈਡੀਕਲ ਫੀਲਡ 'ਚ ਜਾਣਾ ਚਾਹੁੰਦੇ ਹਾਂ, ਅਸੀਂ ਜਿਹੜੀ ਇੰਜੀਨੀਅਰਿੰਗ ਫੀਲਡ ਵਿੱਚ ਜਾਣਾ ਚਾਹੁੰਦੇ ਹਾਂ। ਔਰ ਇਹ ਬੱਚੇ ਮਤਲਬ ਆਪ ਖੁਦ ਇੰਟਰਸਟ ਲੈ ਰਹੇ ਆ ਔਰ ਬੜੀ ਮਿਹਨਤ ਨਾਲ ਜਿਹੜੀ ਆ ਉਹ ਆਪਣੀ ਤਿਆਰੀ ਕਰ ਰਹੇ ਆ। ਔਰ ਸਾਨੂੰ ਪੂਰੀ ਆਸ ਹੈ ਕਿ ਜੇ ਸਾਡੇ ਕੋਲ 600 ਬੱਚਾ ਔਰ 600 ਦਾ 600 ਹੀ ਬੱਚਾ ਜਿਹੜਾ ਵਾ ਇਹ ਐਗਜ਼ਾਮ ਕਰੈਕ ਕਰੇਗਾ।